ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਅੱਜ ਬਲੌਗ ਦੀ ਸ਼ੁਰੂਆਤ ਕਰਨ ਲੱਗੇ ਥੋੜਾ ਜਿਹਾ ਜ਼ਿਆਦਾ ਹੀ ਲੇਟ ਹੋ ਗਏ। ਟਾਈਮ ਤਕਰੀਬਨ ਪੌਣੇ ਗਿਆਰਾਂ ਦਾ ਹੋ ਚੁੱਕਿਆ ਤੇ ਮੈਂ ਨੀਚੇ ਆ ਕੇ ਆਪਣਾ ਬ੍ਰੇਕਫਾਸਟ ਵੀ ਫਿਨਿਸ਼ ਕਰ ਲਿਆ। ਔਰ ਫਿਰ ਮੈਂ ਸੋਚਿਆ ਕਿ ਚਲੋ, ਵੈਸੇ ਅੱਜ ਮੇਰਾ ਮੂਡ ਨਹੀਂ ਸੀ ਬਲੌਗ ਸ਼ੂਟ ਕਰਨ ਦਾ, ਫਿਰ ਮੈਂ ਕਿਹਾ ਸੋਚੋ ਚਲੋ ਸਾਰਾ ਦਿਨ ਬੈਠੇ ਨੇਸਤੀ ਦੇ ਵਿੱਚ ਹੀ ਲੰਘਣਾ ਸਮਾਂ, ਕਿਸੇ ਕੰਮ ਲੱਗੇ ਰਹਾਂਗੇ, ਸੋ ਆਪਾਂ ਬਲੌਗ ਸ਼ੂਟ ਕਰਦੇ ਹਾਂ। ਸੋ ਚਲੋ ਜੀ, ਦੇਖਦੇ ਹਾਂ ਅੱਜ ਆਪਾਂ ਦਿਨੇ ਕੀ ਕੀ ਕੰਮ ਕਰਨੇ। ਵੈਸੇ ਮੈਂ ਅੱਜ ਗਿੱਲਾ ਜਾਣਾ ਸੀ, ਮੈਨੂੰ ਕੰਮ ਸੀ, ਬਟ ਫਿਰ ਮੈਂ ਸੋਚਿਆ ਕਿ ਇਦਾਂ ਹੀ ਸਾਰਦੇ ਆ, ਮੈਂ ਪੈਂਡਿੰਗ ਪਾਤਾ ਆਪਣਾ ਕੰਮ ਤੇ ਦੇਖਦੇ ਹਾਂ ਅਗਰ ਸਲਾਹ ਬਣੀ ਜਾ ਵੀ ਸਕਦੇ ਆ ਜਾਂ ਨਹੀਂ ਵੀ। ਕੰਟੀਨਿਊ ਰਹੋ ਫਿਰ। ਜੋਵਨ ਵੀ ਪੜ੍ਹ ਕੇ ਆ ਗਿਆ, ਅਸੀਂ ਉੱਥੇ ਦੀਆਂ ਉੱਥੇ ਜਾਂ ਧੁੱਪੇ ਹੋ ਜਾਂਦੇ ਜਾਂ ਛਾਵੇਂ ਹੋ ਜਾਂਦੇ ਆ।
ਲੇਟ ਗਈਆਂ।
ਓ ਲਓ ਵੀ ਜੋਵਨ ਆ ਗਿਆ ਤੇ ਆਪਾਂ ਉੱਥੇ ਦੇ ਉੱਥੇ ਹੀ ਫਿਰਦੇ ਆ ਹਜੇ ਨਾ ਆਪਾਂ ਸ਼ਹਿਰ ਗਏ ਆ। ਆ ਤੋ ਕੰਮ ਆ, ਨਾ ਸੁੱਤੀ ਨਾ ਕੱਤਿਆ ਹਨਾ, ਕੁਛ ਨਹੀਂ ਕੀਤਾ। ਬਾਹਰ ਬਹਿਨੇ ਧੁੱਪ ਲੱਗਦੀ ਆ, ਅੰਦਰ ਬਹਿਨੇ ਠੰਡ ਲੱਗਦੀ ਆ, ਨੀਂਦ ਆਉਂਦੀ ਆ। ਕੀ ਕਰੀਏ, ਕੀ ਕੀਤਾ ਜਾਵੇ ਇਹੋ ਜਿਹੀ ਜ਼ਿੰਦਗੀ। ਲਵੇੜ ਦੇ ਸਮਾਰ ਕੇ ਲਵੇੜ ਦੇ ਇਹਨਾਂ ਨੂੰ। ਟਾਈਮ ਹੋ ਗਿਆ ਸਾਢੇ ਤਿੰਨ ਦਾ। ਹਾਂ, ਦੋ ਦਿਨ ਕੀ ਹੋ ਗਿਆ। ਆ ਲੈ ਫੜ ਚੱਕ। ਅਸੀਂ ਚੱਲੇ ਆ ਸ਼ੈਂਪੂ ਲੈਣ ਕਿਉਂਕਿ ਮੇਰਾ ਸੋਹਣਾ ਸਿਰ ਦੁਖਦਾ ਸੀ ਤੇ ਆਪਾਂ ਤੇਲ ਲਗਵਾ ਲਿਆ ਜਸਵਿੰਦਰ ਤੋਂ, ਹੁਣ ਇਹ ਧੋਣਾ ਵੀ ਆ ਸਵੇਰ ਨੂੰ, ਇਸ ਲਈ ਆਪਾਂ ਸ਼ੈਂਪੂ ਲੱਭਣ ਚੱਲੇ ਆ ਜਿਹੜਾ ਮੈਨੂੰ ਚਾਹੀਦਾ। ਵੈਸੇ ਮੈਨੂੰ ਉਮੀਦ ਤਾਂ ਹੈ ਨਹੀਂ ਕਿ ਇੱਥੋਂ ਮਿਲ ਜੂ, ਪਰ ਇੱਕ ਗੇੜਾ ਕੱਢੇ ਹੋਣੇ ਆ। ਟਿਊਸ਼ਨ ਕਲਾਸ ਹੋ ਗਈ ਆਪਣੀ ਓਵਰ ਤੇ ਹੁਣ ਮੈਨੂੰ ਲੱਗ ਰਹੀ ਆ ਠੰਡ, ਕਿਉਂਕਿ ਹਜੇ ਆਥਣ ਸਵੇਰ ਦੀ ਠੰਡ ਜਿਹਨੂੰ ਕਹਿ ਦਿੰਦੇ ਆ ਉਹ ਹੈਗੀ ਆ। ਸਿਰਫ ਜੋਵਨ ਰਹਿ ਗਿਆ ਆਪਣਾ ਹੋਮਵਰਕ ਡਨ ਕਰ ਰਿਹਾ ਤੇ ਮੈਂ ਆਪਣੀ ਐਕਟਿਵਾ ਕਰਾਂ ਅੰਦਰ ਤੇ ਉਸ ਤੋਂ ਬਾਅਦ ਆਪਾਂ ਚੱਲਦੇ ਆ ਉੱਪਰ। ਤੇ ਐਕਟਿਵਾ ਮੈਂ ਇੱਧਰਲੀ ਸ਼ਾਪ ਦੇ ਵਿੱਚ ਹੀ ਲਗਾ ਦਿੰਦੀ ਆ ਕਿਉਂਕਿ ਮੈਨੂੰ ਕੱਢਣੀ ਈਜ਼ੀ ਰਹਿੰਦੀ ਆ। ਕਈ ਵਾਰ ਉੱਧਰ ਮੈਂ ਅਗਰ ਅੰਦਰ ਲਗਾ ਦਿੰਦੀ ਆ ਤਾਂ ਫਿਰ ਅੱਗੇ ਸਮਾਨ ਪਿਆ ਹੁੰਦਾ ਤੇ ਕੱਢਣੀ ਫਿਰ ਮੁਸ਼ਕਿਲ ਹੋ ਜਾਂਦੀ ਆ, ਤੇ ਮੈਨੂੰ ਡੇਲੀ ਚਾਹੀਦੀ ਹੁੰਦੀ ਆ ਕਿਤੇ ਨਾ ਕਿਤੇ ਜਾਣ ਲਈ। ਸੋ ਆਪਾਂ ਅੰਦਰ ਕਰੀਏ ਹੁਣ। ਨਹੀਂ ਆਏ ਨਹੀਂ ਦਬਦਾ, ਇਹਨੂੰ ਹੱਲਾ ਸ਼ੇਰੀ ਨਾਲ ਨਾਲ ਦਿੰਦਾ ਰਹੇ। ਇਹ ਪੰਪ ਪੰਪ ਤੇ ਕੰਮ ਕਰਦਾ। ਇਹ ਜੋਤ ਕਹਿੰਦਾ ਮੈਨੂੰ ਦੋ ਚਾਰ ਪੰਪ ਦੇ ਦਿਆ ਕਰੋ, ਕੰਮ ਜਿੰਨਾ ਮਰਜ਼ੀ। ਕਹਿੰਦਾ ਤਨਖਾਹ ਵੀ ਨਾ ਦਿਆ ਕਰੋ। ਲੈ ਇਹੋ ਜਿਹਾ ਬੰਦਾ ਲੱਭਣਾ ਕਿਤੇ।
ਉਹ ਜਲਦੀ ਆਓ ਵੀ।
ਆ ਗਏ ਆ ਗਏ।
ਇਹ ਤਾਂ ਟੇਬਲ ਚੱਕੀ ਆਉਂਦੇ ਨੇ। ਅੱਛਾ, ਟੇਬਲ ਤੇ ਹੀ ਰੱਖਣਾ, ਮੈਂ ਕਿਹਾ ਕਿਤੇ ਉਹਨਾਂ ਤੋਂ ਫੜ ਕੇ ਰੱਖਣਾ।
ਓਏ ਯਾਰ, ਲੋਧਰ ਲੈ ਗਏ।
ਲੈ ਹਰਸ਼ ਦੇਖ ਲਾ, ਕਹਿੰਦਾ ਮਾਰਬਲ ਤੋਂ ਭਾਰੀ ਤਾਂ ਟੇਬਲ ਵਾਲਾ।
ਫੜੀ।
ਦੱਸ ਭਾਈ।
रख रख, छोड़ दे, छोड़ दे, छोड़ दे, छोड़ दे।
ਜੋਤ ਦੇ ਲਾ, ਹੁਣ ਆਪਦਾ ਹਿੱਸਾ ਜਿਹਾ ਪਾਉਣ ਲੱਗ ਗਿਆ ਕੋਲ ਆ ਕੇ, ਹੱਥ ਜਿਹਾ ਲਵਾ ਕੇ।
ਉੱਥੋਂ ਲੈ ਕੇ ਨਾ ਗੱਲ ਤਾਂ ਉੱਥੋਂ ਬਣਦੀ ਆ।
ਉੱਥੋਂ ਬਣਦੀ ਆ ਬਈ, ਬਣਦੀ ਆ ਬਈ, ਬਣਦੀ ਆ।
ਉੱਥੋਂ ਬਣਦੀ ਆ।
जब जब वो चक लिया हमने।
ਨਾ ਹੈਗਾ ਜ਼ੋਰ, ਜੋਤ ਹੈਗਾ ਓਏ ਹੈਗਾ, ਮੰਨ ਗਏ, ਮੰਨ ਗਏ।
ਲਾ ਪੰਜਾ, ਲਾ ਪੰਜਾ।
ਲਾ ਪੰਜਾ, ਇਹ ਜਦੋਂ ਪੰਜਾ ਤੇ ਆ ਜਾਂਦਾ।
ਬਿਨਾਂ ਫੜਨ ਤੋਂ ਲਾ ਲੈ ਆਇਆ।
ਉਹ ਤਾਂ ਯਾਰ ਉਹ ਤਾਂ ਗ੍ਰਿਪ ਹੀ ਬਣੀ।
आ बिना बड़ा है।
ਨਾ ਐ ਲਵਾ ਤੂੰ।
ਤੇਰੀ ਬਾਂਹ ਦੇਖ ਤੇ ਮੇਰੀ ਦੇਖ।
ਫਿਰ
ਫਿਰ ਤੁਸੀਂ ਵੀ ਫੜ ਲਓ ਨਾ, ਫਿਰ ਤੁਸੀਂ ਵੀ ਫੜ ਲਓ।
ਅਸੀਂ ਫੜਦੇ ਨਹੀਂ, ਅਸੀਂ ਐ ਕਰਾਂਗੇ।
ਚੱਲ ਚੱਲ ਚੱਲ, ਹਾਥ ਲਗਾ ਬਾਹਾਂ ਨਾ ਐ ਐ।
ਐ ਜਿੱਤ ਗਿਆ।
ਤੂੰ ਜਿੱਤ ਗਿਆ, ਤੂੰ ਜਿੱਤ ਗਿਆ, ਤੂੰ ਜਿੱਤ ਗਿਆ।
ਉਵੇਂ ਮੈਂ ਹਰਾਇਆ ਇਹ।
ਬਸ ਉਹ ਮੰਨ ਗਿਆ, ਕਹਿੰਦਾ ਜਿੱਤ ਗਏ ਤੁਸੀਂ।
ਕਰ ਥੋੜਾ ਜੀ ਬਸ।
ਉਹ ਮੈਂ ਯਾਰ ਗ੍ਰਿਪ ਕਿੱਥੇ ਗ੍ਰਿਪ ਉਦਾਂ ਬਣਨੀ ਨਹੀਂ ਹੈਗੀ। वो ऐसा ही बनती है, ये ना टच नहीं करना है कर
ਉਹ
अच्छा।
और
ਐ ਫੜ ਕੇ ਐ ਲਾ ਕੇ ਦਿਖਾ।
यो मजा क्या करा यू करे यू।
हाँ, यूं करे, यूं करे।
ਹਾਂ, ਇਹ ਆਪ ਦਾ ਜ਼ੋਰ ਮਾਰਦਾ, ਸਕੀਮ ਲਾਉਂਦਾ।
ਸਕੀਮ ਕਿਉਂ ਲਾਉਂਦਾ?
ਨਾ ਆਏ ਕਿਤੇ ਦਬਦਾ ਜੋਤ ਤੂੰ, ਨਾ ਨਾ ਉਹੀ ਕੰਮ ਨਾ ਕਰਾ ਦੀ ਜੋਤ।
ਉਹ ਦੇ ਹੱਥ ਉੱਤੇ ਪਾ ਲਾ, ਹੱਥ ਉੱਤੇ ਪਾ ਲੈ। ਮੈਂ ਨਾ ਹੱਥ ਪਾਇਆ ਇਹਨੇ।
ਆਏ ਨਹੀਂ ਇਹ ਦਬਦਾ,
ਹੱਥ ਕਰ ਲਿਆ ਆਪਦਾ, ਐ ਤੇ ਕਰ ਹੱਥ।
सीधा रख।
ਆਏ ਨਹੀਂ ਦਬਦਾ ਇਹ।
ਨਾ ਐ ਬਾਬਾ ਦੇ ਆਪ ਦਾ ਹੱਥ ਐ ਲਾ ਕੇ।
ਆ ਆਪ ਦਾ ਆਪ ਦਾ ਫਰੋਟ ਦੇਖਦਾ।
ਤੂੰ ਵੀ ਆਪ ਦਾ ਦੇਖ, ਦੇਖੀ ਆ ਦੇਖ, ਐ ਕਰ।
ਉਹ ਖੜ ਜਾ, ਇਹਨੂੰ ਪਾਉਣ ਤੇ ਪਹਿਲਾਂ ਕਿਵੇਂ ਪਾਉਂਦਾ।
सीधा रख।
ਐ ਪਾ, ਐ ਪਾ ਮੇਰਾ
ਬਗੂਠਾ ਫੜ ਲੂੰ, ਰਹਿਣ ਦੇਣਾ।
ਐ ਪਾ ਲੈ।
ਲੋ ਲੋ, ਆ ਦੇਖੀ, ਆ ਦੇਖੀ। ਯਾਰ ਏਦਾਂ ਹੀ।
ਆਏ ਕਿਵੇਂ ਫੜੇ ਜਾਈ, ਆਏ ਫੜਦੇ ਅੰਦਰ। ਇੰਦਰੀ ਤੂੰ ਵੀ ਗਲਤ ਚੱਲਦਾ ਸੀ।
ਥੋੜਾ ਉੱਪਰ ਕਰ।
सीधा तो करवा लो इसको हाथ को उसके। चल।
ਲੈ ਹਜੇ
ਚੱਲ ਚੱਲ।
ਮੈਂ ਤਾਂ ਹੋਇਆ ਹੀ ਯਾਰ।
ਤਾਂ ਲਾਇਆ ਵੀ ਨਹੀਂ।
ਜੇ ਉਵੇਂ ਆ ਗਿਆ ਮੇਰੇ ਤੇਰਾ ਵੀ ਲੱਗਣਾ ਹੈਗਾ ਜੇ ਮੈਂ ਆ ਗਿਆ। ਖੜ ਜਾ ਫਿਰ ਇੱਕ ਮਿੰਟ।
ਚਲੋ ਚਲੋ, ਲੈ
ਤੇਰਾ ਹੇਠਾਂ ਮੈਂ ਵੀ ਨਹੀਂ ਜਾਣ ਦਿੰਦਾ ਜੋ ਮੈਂ ਫੜ ਲਿਆ।
ਆਹੀ ਗੱਲ ਆ, ਆਹੀ ਗੱਲ ਆ।
ਐ ਲੈ,
ਜੋਤ ਦਬ ਨਾ ਜਾਈ ਹੁਣ,
ਖੜ ਜਾ।
ਚੱਲ ਫਿਰ
ਦੇਖ ਲਾ।
चलो।
ਚੱਲ।
ਲਾ ਜ਼ੋਰ, ਲਾ ਜ਼ੋਰ, ਤੂੰ ਲਾ।
ਉਹ ਤਾਂ ਲਾਉਂਦਾ।
ਮੇਰਾ ਲੱਗਿਆ ਹੈ, ਮੈਂ ਹੇਠਾਂ ਨਹੀਂ ਜਾਣ ਦਿੰਦਾ ਮੈਂ।
ਪੱਕੀ ਗੱਲ ਆ।
ਲੈ ਲਾ, ਦੇਖ ਲਿਆ।
ले आ जा।
ਆ ਪਾਵਰ ਉਹਨੇ ਕੋਈ ਨਹੀਂ, ਉਹੀ ਹਵਾ ਕਰੀ ਜਾਂਦਾ।
ਆਹੋ ਜੋਤ ਬਸ, ਜੋਤ ਬਸ ਹੋ ਗਿਆ ਬਸ।
ਉਹ ਪਾਵਰ ਘੱਟ ਗਈ ਯਾਰ।
ਆ ਚਾਬੀ ਚੱਕ ਕੇ ਫੜਾ ਮੈਨੂੰ ਤੂੰ, ਪਾਵਰ ਘਟ ਗਈ
ਯਾਰ ਹਫ਼ਤੇ ਤੱਕ ਆਈ ਜਾਂਦਾ,
ਪਾਵਰ ਨਹੀਂ ਹੈਗੀ।
ਸਾਰੀ, ਸਾਰੀ ਪਾਵਰ ਕੇ ਮਾਰਬਲ ਨੇ ਲੈ ਲਈ।
ਹਫ਼ਤੇ ਤੱਕ ਆਈ ਜਾਂਦਾ।
ਕਾਲੀ ਗੱਲ ਵਾਲੀ।
ਨਾ ਹਫਤੇ ਤੱਕ ਗੱਲ ਹੋਈ ਆ, ਹੁਣ ਨੋਟ ਕਰ ਲਓ, ਟਾਈਮ ਦਿੱਤਾ ਗਿਆ।
ਆ ਜਾ ਕੰਮ ਆ, ਉਹੀ ਹਵਾ ਕਰੀ ਜਾਂਦਾ।
ओ कहाँ जा रहा हो?
ਮੂੰਹ ਬਿਲਕੁਲ ਬਾਂਦਰੀ ਜਿਹਾ ਲੱਗ ਰਿਹਾ, ਬਾਂਦਰੀ।
ਲੈ, ਕੀ ਕਰਦੀਆਂ ਨੇ? ਖੜ ਜਾ, ਕੋਲ ਜਾ ਕੇ ਸੂਚਨਾ ਲਵਾਂ ਵੀ ਕੀ ਕਰਦੀਆਂ, ਕਿਉਂ ਕਰਦੀਆਂ।
ਕੀ ਹੋ ਗਿਆ? ਕੀ ਹੋ ਗਿਆ? ਕੀ ਹੋਇਆ? ਹੱਥੇ ਮਾਰਦੀ ਆ। ਕੋਲ ਤਾਂ ਖੜੀਆਂ ਹੁਣ। ਦੱਸ ਕਿੰਨਾ ਟਾਈਮ ਲੈਣਾ ਹੁਣ?
ਮੈਂ ਇੱਕ ਹਫ਼ਤੇ ਦਾ ਟਾਈਮ ਲੈਣਾ, ਜ਼ਰੂਰ ਹਰਾਉ।
ਹੂੰ
ਚੈਲੰਜ ਚੈਲੰਜ ਚਲ ਆ ਜੀ।
ਚੈਲੰਜ ਚੈਲੰਜ ਹੋ ਗਿਆ ਇੱਕ ਹਫ਼ਤੇ ਦਾ।
ਇਹ ਮੇਰੀ ਮੈਂ ਲਿੱਛਾ ਹੋ ਗਿਆ।
ਲਿੱਛਾ ਬੇਇੱਜ਼ਤੀ ਕਰਾਤੀ ਆਤਾ ਤਾਂ।
ਨਹੀਂ ਚੱਲ ਕੈਮਰਾ ਸਾਹਮਣੇ ਮੈਂ ਹਰਾਇਆ ਨਹੀਂ ਪਹਿਲਾਂ, ਹਰਾਇਆ ਨਹੀਂ
ਕਦੋਂ ਹਰਾਇਆ ਮੈਂ ਯਾਰ? ਬਾਂਹ ਐ ਰੱਖ ਕੇ ਹਰਾਇਆ ਤੂੰ ਮੈਨੂੰ ਐ।
ਮੈਂ ਕੈਮਰੇ ਕਢਾ ਲੂੰ।
ਉਹ ਤਾਂ ਮੈਂ ਫੜਿਆ ਹੀ ਨਹੀਂ ਸੀਗਾ।
ਨਹੀਂ ਹਰਾਇਆ ਨਹੀਂ ਮੈਂ ਪਹਿਲਾਂ ਕਿੰਨੀ ਵਾਰ ਹਰਾਇਆ ਨਹੀਂ।
तो हाथ कोई ला दे इन्होंने,
ਤੇ ਮੈਂ ਇੱਥੋਂ ਹੱਥ ਫੜਿਆ ਸੀਗਾ ਦੂਜੀ ਉਦੋਂ ਜਦੋਂ ਹਰਾਇਆ। ਮੈਂ ਹੱਥ ਫੜਿਆ ਤੂੰ ਐ, ਮੈਂ
हाथ कोई ला दे इन्होंने।
ਹਾਂ ਹਾਂ ਹਾਂ, ਉਹ ਜਾ
ਐ ਕਰਕੇ ਹਾਰਿਆ ਸੀ। ਕਹਿੰਦਾ ਮੈਂ ਫੜ ਕੇ ਮੈਂ ਫੜ ਕੇ ਆਇਆ।
ਦੁਬਾਰਾ ਆਓ।
ਆਇਆ ਦੁਬਾਰਾ ਆਇਆ ਲੈ ਤੂੰ ਦੁਬਾਰਾ।
ਤਾਂ ਮੈਨੂੰ ਲੱਗਦਾ ਆਹੀ ਕੰਮ ਹੋਊਗਾ।
ਅੱਜ ਇਹੀ ਕੰਮ ਹੋ ਗਿਆ ਤਾਂ ਇਹਨੂੰ ਹਰਾ ਕੇ ਹੀ ਭੇਜਣਾ ਇਹਨੂੰ। ਲੈ ਆ ਯਾਰ, ਆ ਯਾਰ, ਮੈਂ ਨੀ ਹੱਥ ਮਾਰਨਾ।
ਲੈ।
ਲੈ ਲੈ ਆ ਜਾ, ਲੈ ਆ ਜਾ।
ਆ ਕਾਕਾ ਗੁੱਠਾ ਜਿਹਾ ਤਾਂ ਟਾਈਟ ਕਰ ਮੇਰਾ।
चल जो
ਉਫ, ਐ ਐ ਰੱਖ ਗੁੱਠਾ ਉੱਪਰ ਨੂੰ ਕਰ ਦੇ। ਮੈਂ ਵੀ ਦੱਸਦੀ ਇੱਕ ਮਿੰਟ ਆੜਾ।
ਚਲੋ ਆ ਚੀਟਿੰਗ ਹੈ।
ਚੱਲ ਲੈ ਲੈ ਲੈ, ਆ ਖਿੱਚ ਕੇ ਲੈ ਗਿਆ, ਖਿੱਚ ਕੇ ਲੈ ਗਿਆ, ਖਿੱਚ ਕੇ ਲੈ ਗਿਆ।
ਚੱਲ ਦੇਖ ਏ, ਚੱਲ ਚੱਲ, ਹਵਾ ਛੱਡ, ਹਵਾ ਛੱਡ, ਹਵਾ।
ਯਾਰ ਇਹ ਪਹਿਲਾਂ ਵਾਲਾ
ਚੱਲ ਇੱਕ ਵਾਰ ਹੋਰ ਆ ਜਾਵੇ।
ਇਹਦਾ ਐ ਕਰਕੇ ਐ ਕਰ ਗਿਆ ਇੱਕ ਵਾਰ ਨਾ।
ਚਲੋ
ਇਹ ਆਇਆ ਕਿੱਥੋਂ? ਹਰਿਦੁਆਰ ਤੋਂ।
हरिद्वार तो
ਮੇਰੀ ਦੀ ਵਾਰੀ ਆ।
ਹੁਣ ਤੂੰ ਅਰਸ਼ ਬਾਅਦ ਜੇ ਤੂੰ ਜਿੱਤ ਗਿਆ ਜਿਹੜਾ ਉਹ ਫੇਰ ਇਹਦੇ ਨਾਲ ਆਊ।
ਮੈਂ ਆ ਰਹੇ ਉਹ ਤਾਂ ਸਾਰਾ ਹੱਥ ਪੈਂਦਾ ਹੱਥ ਨਾ ਉਹ ਗੜਬੜ
ਆ ਜਾ, ਆ ਜਾ, ਇੱਧਰ ਆ, ਇੱਧਰ ਆ ਜਾਓ।
ਤੂੰ ਗੜਬੜ ਆ ਹੈ।
जोर नहीं लगा।
ਪਹਿਲਾਂ ਕਿਵੇਂ ਲੱਗ ਗਿਆ? ਪਹਿਲਾਂ ਸਪੋਰਟ ਸੀ ਕਿਸੇ ਚੀਜ਼ ਦੀ। ਕਿਉਂ ਲਾਇਆ ਤੂੰ?
ਉਧਰ ਇੱਧਰ ਹੱਥ ਪਾ, ਤੂੰ ਹੱਥ ਨਹੀਂ ਪਾਉਂਦਾ। ਇੰਦਰਜੀਤ ਇਹ ਹੱਥ ਪਾਉਂਦੇ ਆ।
ਖੜ ਜਾ ਇੱਕ ਮਿੰਟ, ਐਂ ਦੇਖ ਲੈਂਦੇ।
ये एक
ਹਾਂ ਚਲੋ ਚੱਲ ਦੇਖ ਲਾ ਕੇ ਦੇਖ ਇੱਕ ਮਿੰਟ। ਲਾਵਾਂ? ਹਾਂ ਲਾ ਕੇ ਦੇਖ।
ਬੇਤੀ
ਹਾਂ ਲੱਗੂਗੀ। ਹੁਣ ਏਦਾਂ ਆ ਤੂੰ ਹੁਣ ਆਹ ਬਾਂਹ ਤੇ ਜ਼ੋਰ
ਹੁਣ ਲਾ ਲਾ, ਹੁਣ ਲਾ ਲਾ।
ये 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 हरिद्वारी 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 हरिद्वारी।
ਆ! ਨਾ ਵੀ ਨਾ, ਵਾਕਈ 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 ਇੰਦਰਜੀਤ ਹੈ ਨਹੀਂ ਤੇਰੇ ਚ ਜ਼ੋਰ, ਗੱਲਾਂ ਜੋਗਾ ਹੀ ਹੈ ਇੰਦਰਜੀਤ।
ਹੈਗਾ ਜ਼ੋਰ ਹੈਗਾ। ਚੱਲ ਵੀ
रायकोट का आया है मुंडा।
ਹੈਂ ਰਾਏਕੋਟ ਕਾ ਆਇਆ ਜਾਗੇ।
ਆ ਗਾਗੇ ਵਾਲੀਆ ਤੇ ਹਰਦੁਆਰ ਦਾ ਪੈ ਗਿਆ ਮੁਕਾਬਲਾ। ਲੈ ਹਰ
ਅਰਸ਼ ਚੱਕ ਦੇ।
ਤੂੰ ਵੀ ਛੱਡ ਹਵਾ।
ਜ਼ੋਰ ਮਾਰ, ਜ਼ੋਰ ਮਾਰਦਾ।
ਖੜ ਜਾ, ਦੋ ਮਿੰਟ ਖੜ ਜਾ, ਹੱਥ ਨੂੰ ਸਾਹ ਲੈਣ ਦੇਣ ਤੇ ਫਿਰ ਲਾਈ। ਫੇਰ ਨਹੀਂ ਮੈਂ
ਹਫਤੇ ਤੱਕ ਆਈ ਓਏ। ਅਸੀਂ ਤਾਂ ਪਹਿਲਾਂ ਲਾਇਆ ਹਫਤੇ ਹਫਤੇ ਤੱਕ ਤਾਂ ਲਾਇਆ ਸੀ।
ਆ ਜੀ, ਆ ਜੀ। ਪਹਿਲਾਂ ਲਾਇਆ ਆ ਜੀ, ਆ ਜੀ, ਪੰਜ ਮਿੰਟ ਬਾਅਦ ਆ ਜੀ।
ਹਵਾ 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 ਸਾਂਭੋ, ਹਵਾ ਉਹਦੀ ਹਵਾ 'ਚ ਹੋ ਗਿਆ।
ਲਓ ਵੀ ਮੈਂ ਆ ਗਈ ਹਾਂ ਉੱਪਰ ਤੇ ਜੋਬਨ ਨੇ ਲੌਬੀ ਦੇ ਵਿੱਚ ਪੂਰਾ ਗਾਹ ਪਾਇਆ ਪਿਆ ਔਰ ਇੰਦਰਜੀਤ ਵੀ ਬਸ ਆ ਰਹੇ ਨੇ ਕਿਉਂਕਿ ਅੱਜ ਫੇਰ ਜਾਣਾ ਉਹਨਾਂ ਨੇ ਬੈਡਮਿੰਟਨ ਖੇਡਣ। ਵੈਸੇ ਉਹਨਾਂ ਕੋਲ ਕਸਟਮਰ ਨੇ ਸ਼ਾਇਦ ਅਲਮੀਰਾ ਡਿਲੀਵਰ ਕਰਨੀ ਹੋਊਗੀ ਹੁਣ। ਤੇ ਆਪਾਂ ਦੇਖੀਏ ਕੋਈ ਕੰਮ। ਓਏ ਖੁੱਲੀ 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 ਖੁੱਲੀ।
ਲੋ।
ਮਧੂਮੱਖੀ।
ਕੱਲੀ ਖੁੱਲੀ ਹੈ ਕਿ ਦੂਜੀ ਵੀ ਖੁੱਲੀ ਆ? ਦੋਨੇ ਖੁੱਲੀਆਂ ਨੇ।
ਏ ਮੈਂ ਮੱਖੀ ਮਾਰੂਗੀ।
ਫਰੋਜ਼ਨ ਆ ਗਈ, ਆ ਆ ਗਿਆ ਬੱਚਾ, ਆ ਬੱਚਾ ਆ ਗਿਆ। ਆਪਾਂ ਲੱਗੇ ਸੀ ਸੈਂਡੀ ਤੇ ਫਰੋਜ਼ਨ ਨੂੰ ਅੰਦਰ ਕਰਨ, ਬਟ ਉਹ ਦੋਨੇ ਖੁੱਲੀਆਂ ਫਿਰਦੀਆਂ ਨੇ ਬਾਹਰ। ਵੈਸੇ ਤਾਂ ਮੈਂ ਅੰਦਰ ਕਰ ਦਿੰਨੀ ਆ, ਏਦਾਂ ਦਾ ਕੋਈ ਉਹ ਨਹੀਂ ਹੈਗਾ, ਪਰ ਉਹ ਦੋਨੇ ਮਸਤੀਆਂ ਹੋਈਆਂ, ਫਿਰ ਉਹਨਾਂ ਨੂੰ ਖੇਡਣ ਦਾ ਹੋ ਜਾਂਦਾ ਤੇ ਫਿਰ ਉਹ ਪੈਰਾਂ ਨੂੰ ਪੈਣ ਲੱਗ ਜਾਂਦੀਆਂ ਨੇ ਤੇ ਉਹਨਾਂ ਨੂੰ ਇਹ ਹੁੰਦਾ ਕਿ ਮੇਰੇ ਨਾਲ ਖੇਡਣ ਹੁਣ ਇਹ, ਤੇ ਕਿਉਂਕਿ ਬਿਲਕੁਲ ਬੱਚਿਆਂ ਦੀ ਤਰ੍ਹਾਂ ਹੁੰਦੇ ਨੇ ਵੀ। ਸੋ ਇਸ ਲਈ ਮੈਂ ਕੀਤਾ ਨਹੀਂ, ਕਿਉਂਕਿ ਹਜੇ ਮੈਂ ਔਰ ਫਿਰ ਇੰਦਰਜੀਤ ਹੀ ਉੱਪਰ ਆ ਕੇ ਇਹਨਾਂ ਨੂੰ ਅੰਦਰ ਕਰਨਗੇ। ਸੋ ਹਾਂਜੀ, ਲਗਾ ਲਓ, ਤੇ ਜਦ ਤੱਕ ਆਪਾਂ ਬਾਕੀ ਦਾ ਕੰਮ ਕਰੀਏ ਆਪਣਾ।